ਲੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਪੁਲਿਸ ਜ਼ਿਲ੍ਹਾ ਬਟਾਲਾ ਅੰਦਰ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਕਾਫੀ ਇਜ਼ਾਫਾ ਹੋਇਆ ਰੋਜ਼ ਕਿਸੇ ਨਾ ਕਿਸੇ ਦੁਕਾਨ ਜਾਂ ਗੱਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਜੇ ਹੀ ਇੱਕ ਨਾ ਇੱਕ ਸਾਹਮਣੇ ਆਈ ਖਜੂਰੀ ਗੇਟ ਬਟਾਲਾ ਵਿਖੇ ਜਿੱਥੇ ਇੱਕ ਵੀਡੀਓ ਗੇਮ ਦੀ ਦੁਕਾਨ ਵਿੱਚ ਚੋਰ ਤੜਸਾਰ ਸਵੇਰੇ ਦਿਨ 30 ਵਜੇ ਸ਼ੀਸ਼ਾ ਤੋੜ ਕੇ ਅੰਦਰ ਦਾਖਲ ਹੋ ਗਏ ਦੁਕਾਨਦਾਰ ਜੈਪਾਲ ਨੇ ਦੱਸਿਆ ਕਿ ਉਹਨਾਂ ਦਾ ਘਰ ਵੀ ਉਹਨਾਂ ਦੀ ਦੁਕਾਨ ਦੇ ਨਾਲ ਹੀ ਹੈ ਰਾਤ 3:30 ਪੋਲੇ 4 ਵਜੇ ਦੇ ਕਰੀਬ ਦੁਕਾਨ ਵਿੱਚੋਂ ਆਵਾਜ਼ਾਂ ਆਉਣ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਸਕਰੀਨ ਚਲਾ ਕੇ ਵੇਖੀ ਤਾਂ ਇੱਕ ਵਿਅਕਤੀ ਦੁਕਾਨ ਦੇ ਅੰਦਰ ਬੜਿਆ ਹੋਇਆ ਦਿਖਿਆ ਜਿਸ ਨੇ ਇੱਕ ਕੈਮਰਾ ਵੀ ਤੋੜ ਦਿੱਤਾ ਸੀ। ਉਹਨਾਂ ਨੇ ਜਦੋਂ ਰੌਲਾ ਪਾਇਆ ਤਾਂ ਚੋਰ ਫਰਾਰ ਹੋ ਗਿਆ। ਚੋਰ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ ਪਰ ਭੀੜ ਭੜ ਵਾਲੇ ਰਿਹਾਇਸ਼ੀ ਇਲਾਕੇ ਵਿੱਚ ਅਜਿਹੀ ਘਟਨਾ ਨੂੰ ਚੋਰਾਂ ਵੱਲੋਂ ਅੰਜਾਮ ਦੇਣ ਦੀ ਕੋਸ਼ਿਸ਼ ਕਰਨਾ ਬਹੁਤ ਹੀ ਮੰਦਪਾਗਾ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਾਂ ਤੇ ਸਵਾਲ ਖੜੇ ਕਰਦਾ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਰੋਹਿਤ ਗੁਪਤਾ ਦੀ ਰਿਪੋਰਟ ਜੈਪਾਲ ਤਰੇਣਾ ਜੀ ਮੈਂ ਨਖਜੂਰੀਗੜ ਬਟਾਲਾ ਮੇਰੇ ਮਤਲਬ ਪਹਿਲੀ ਮੰਜ਼ਿਲ ਦੇ ਉੱਪਰ ਗੇਮਾਂ ਦੀ ਦੁਕਾਨ ਹੈ ਗੇਮ ਸ਼ੌਕ ਹੈ ਬੱਚਿਆਂ ਨਾਲ ਗਿੰਦਾ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ ਇਥੇ ਵੀ ਅੱਜ ਸਵੇਰੇ ਕੋ 3:30 ਪੌਣੇ 4 ਵਜੇ ਦੇ ਕਰੀਬ ਮੇਰੀ ਦੁਕਾਨ ਵਿੱਚ ਥੋੜੀ ਜਿਹੀ ਬਿਜ ਆਈ ਤਾਂ ਮੇਰੀ ਮਸ਼ੀਨ ਉੱਚੀ ਰੌਣਾ ਪਾ ਦਿੱਤਾ। ਦੁਕਾਨ ਵਿੱਚ ਕੋਈ ਹੈ ਤੇ ਅਸੀਂ ਕੈਮਰਾ ਤੇ ਔਨ ਰੱਖ ਦਿਆ ਪਰ ਟੀਵੀ ਰਾਤ ਨੂੰ ਬੰਦ ਕਰ ਦਿੱਤਾ। ਉਹ ਟੀਵੀ ਔਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ। ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ। ਇਹ ਜਨੂੰ ਭੱਜ ਗਿਆ। ਲੇਕਿਨ ਅਗਰ ਸਾਨੂੰ ਨਹੀਂ ਪਤਾ ਚੱਲਦਾ ਤੇ ਬੜਾ ਨੁਕਸਾਨ ਹੋ ਸਕਦਾ ਸੀ ਸਾਡਾ। ਬਾਹਰ ਦੇ ਵਿੱਚ ਇੱਕੋ ਵਿਅਕਤੀ ਆਇਆ। ਬਾਹਰ ਕੈਮਰਾ ਨਹੀਂ ਲੱਗਾ ਹੋਇਆ ਬਲਕੋਨੀ ਵਿੱਚ। ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਉਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ ਸਾਡਾ ਜੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨੇ ਤੇ ਦਰਵਾਜ਼ਾ ਲੱਗਾ ਉਹਨੂੰ ਸ਼ੀਸ਼ਾ ਲੱਗਾ ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਉੱਪਰ ਪੈਂਡ ਲੱਗਾ ਹੋਇਆ ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ ਇਧਰੋਂ ਆਇਆ ਉਹਨੇ ਪਹਿਲਾਂ ਸ਼ੀਸ਼ਾ ਤੋੜਿਆ ਸ਼ੀਸ਼ਾ ਤੋੜ ਕੇ ਵਿੱਚੋਂ ਦੇ ਅੰਦਰ ਆਇਆ ਅੰਦਰ ਆਣ ਕੋਲ ਜਿਵੇਂ ਪਤਾ ਸੀ ਕਿ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ ਉਹਨੇ ਸਿੱਧਾ ਉਹਲਾ ਕੈਮਰੇ ਨੂੰ ਹੱਥ ਪਾਇਆ ਉਹਨੂੰ ਫੜ ਕੇ ਖਿੱਚਿਆ ਕੈਮਰਾ ਤੋੜ ਦਿੱਤਾ ਉਸ ਤਾਂ ਉਦੋਂ ਸਾਰੀ ਉਹਦੀ ਆਵਾਜ਼ ਆਈ ਤੇ ਅਸੀਂ ਰੋਲਾ ਪਾ ਦਿੱਤਾ ਮੇਰੀ ਬੀਸੀ ਨੇ ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ ਉਹਦੇ ਕੋਲ ਲੋਹੇ ਦਾ ਇੱਕ ਸਰੀਆ ਸੀ ਇਹ ਛੱਡ ਗਿਆ ਇੱਥੇ ਇੱਕ ਨਾਲ ਚਾਕੂ ਲੈ ਕੇ ਆਇਆ ਸੀ ਛੋਟਾ ਜਿਹਾ ਜਿਹੜਾ ਘਰ ਦੇ ਰਸੋਈ ਵਿੱਚ ਵਰਤਣ ਵਾਲਾ ਉਹ ਚਾਕੂ ਵੀ ਤੇ ਸਰੀਆ ਦੇ ਕੋਡੇ ਦੇ ਆਪਣੇ ਜਿਹੜੇ ਬਾਕੀ ਆਪਣੇ ਪੈਰ ਤੇ ਸਾਠੀ ਲਵਾਈ ਆ ਸ਼ੀਸ਼ੇ ਉੱਪਰ ਪੈਰ ਆ ਤੇ ਪੈਰ ਕਟਿਆ ਗਿਆ ਉਹਦਾ ਕੈਮਰੇ ਵਿੱਚ ਤਾਂ ਹੁਣ ਇੱਕ ਸਾਈਡ ਤੋਂ ਨਜ਼ਰ ਆ ਰਿਹਾ ਅਗਰ ਧਿਆਨ ਨਾਲ ਦੇਖਿਆ ਜਾ ਤਾਂ ਕੋਈ ਜਾਣ ਪਛਾਣ ਵਾਲਾ ਹੋਵੇ ਤੁਹਾਨੂੰ ਪਹਿਚਾਨ ਸਕਦਾ ਅਸੀਂ ਕੰਪਲੇਨ ਕੀਤੀ ਬਸ ਸਾਡੇ ਬਾਕੀ ਨੇ ਕਿਹਾ ਸੀ ਬਿੱਤਰੀ ਆ ਜਾਓ ਆ ਕੇ ਮਤਲਬ ਕੰਪਲੇਨ ਦੇ ਕੇ ਜਾਓ ਫੋ ਤੇ ਵੀਡੀਓ ਵਗੈਰਾ ਬਣਾ ਕੇ ਨੂੰ ਭੇਜਤੀ ਆ ਕਦੇ ਕੋਈ ਨਹੀਂ ਸ਼ਾਮ ਨੂੰ ਕੈਮਰਾ ਕਰ ਦਿੰਦਾ ਮੈਂ ਜ਼ਿਆਦਾਤਰ ਘਰ ਵਿੱਚ ਨਹੀਂ ਹੁੰਦਾ ਬਹੁਤ ਘੱਟ ਰਾਤ ਨੂੰ ਮੇਰਾ ਜ਼ਿਆਦਾ ਕੰਮ ਬਾਹਰ ਦਾ ਹੁੰਦਾ ਅੱਜ ਕੁਦਰਤੀ ਮੈਂ ਘਰ ਸੀ ਤੇ ਆਵਾਜ਼ ਸੁਣ ਕੇ ਮੈਂ ਆ ਪਿਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ ਉਹ ਹੁਣ ਨਹੀਂ ਡਰੇ ਹੋਏ ਨੇ ਵਿਚਾਰੇ ਤੇ ਜੇ ਕਲੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ ਹੁਣ ਵੀ ਬਣਿਆ ਹੋਇਆ ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬਲੰਦ ਨੇ ਕਿ ਜਿਹੜੇ ਸਵੇਰੇ 4 ਵਜੇ ਉਦੋਂ ਤੇ ਚਹਿਲ ਪਹਿਲ ਵੀ ਜਾਂਦੀ ਸ਼ਹਿਰ ਦੇ ਵਿੱਚ ਸ਼ਰੀਆ ਮਾਕ ਦੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹਦਾ ਸਾਡੇ ਪਰਿਵਾਰ ਵਿੱਚ ਬਹੁਤ ਡਰ ਗਮ ਹੈ ਨਾ ਕੋਈ ਮਤਲਬ ਸਰਟੀਫਾਈ ਕਰ ਸਕਦੇ ਸੀ ਜਾਂ ਨਹੀਂ ਮੇਰੇ ਮਤਲਬ ਸਮਾਨ ਤੇ ਜਾਇਦਾਦ ਦਾ ਚੋਰਾ ਲੱਖਾਂ ਰੁਪਏ ਦਾ ਨੁਕਸਾਨ ਦਾ ਚੋਰੀ ਹੁੰਦਾ ਉਹਨਾਂ ਉੱਪਰ ਪ੍ਰਸ਼ਾਸਨ ਨੂੰ ਕਿ ਜਿਹੜੇ ਨੇ ਚੋਰਾਂ ਦੇ ਹੌਸਲੇ ਬਲੰਦ ਨੇ ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਕਿ ਹਰ ਰੋਜ਼ ਅਖਬਾਰਾਂ ਵਿੱਚ ਚੈਨਲਾਂ ਵਿੱਚ ਦੋ ਤਿੰਨ ਚੋਰੀ ਦੇ ਘਟਮਾਵਾ ਸਾਨੂੰ ਬਟਾਲਾ ਵਿੱਚ ਸੁਣਨ ਮਿਲ ਜਾਂਦੀ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਹਨਾਂ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨਲ ਰਹਿ ਸਕੀਏ ਮੇਰੇ ਬੱਚੇ ਡਾਰੀ ਇਹੀ ਹੈ ਕਿ ਮੇਰਾ ਮੇਨ ਰੋਡ ਖਜੂਰੀ ਗੇੜਾ ਜਿਹੜਾ ਚੌਕ ਆ ਉਹਦੇ ਵਿੱਚ ਮੇਨ ਰੋਡ ਦੇ ਉੱਪਰ ਘਾਰ ਔਰ ਜਿਹੜੀ ਜਿੱਧਰੋਂ ਵੀ ਉਹ ਆਇਆ ਉਹ ਬਿਲਕੁਲ ਰੋਡ ਦੇ ਉੱਪਰ ਆ ਮਤਲਬ ਰੋਡ ਦਿਖਾਈ ਦਿੰਦੀ ਹੈ ਉਪਰੋਂ ਤੇ ਇੰਨੇ ਜਿਆਦਾ ਮਤਲਬ ਡਗੜਾ ਰੋਕੇ ਚੋਰ ਅੰਦਰ ਦਾਖਲ ਹੋ ਗਏ ਬਹੁਤ ਸੋਚਣ ਨੂੰ ਮਜਬੂਰ ਕਰ ਦਈਏ ਗਾ ਜੀ